ਚੱਲ ਪਈ ਇੱਕ ਇੱਕ ਨੂੰ ਪਿਆ ਦੇ। ਪੀ ਤਾਂ ਲੈਣ ਦੇਣਾ ਸੀ ਮੂੰਹ।
ਠੀਕ ਹੈ ਕਿ ਕੌਣ ਜਿੱਤਿਆ ਕੌਣ ਹਾਰਿਆ, ਠੀਕ ਹੈ। ਅੱਜ ਲੱਗੀ ਹੈ ਸਾਡੇ ਘਰੇ ਬੈਟ, ਠੀਕ ਹੈ ਜੀ।
Ram Siya Ram Siya Ram Jai Jai Ram Ram Siya Ram.
Hello guys, welcome back to our new vlog. मैं आपका दोस्त बिशप शर्मा। होप आप ठीक होगे, मजे में होगे, तंदुरुस्त होगे। ਸੋ ਗਾਇਸ, ਟਾਈਮ ਹੋ ਗਿਆ ਜੀ ਅੱਜ ਸਾਢੇ ਦਸ ਹੋ ਚੁੱਕੇ ਨੇ ਤੇ ਆਪਾਂ ਹੋ ਚੁੱਕੇ ਹਾਂ ਨਹਾ ਕੇ ਰੈਡੀ। ਤੇ ਅੱਜ ਹੁਣ ਸਾਹਮਣੇ ਪਪੀਸ ਨੂੰ ਦਿੰਨੇ ਆ ਆਪਾਂ ਦੁੱਧ। ਦੁੱਧ ਗਰਮ ਮਿਲਾ ਦਾ ਹੋ ਗਿਆ, ਹੋ ਗਿਆ ਗਰਮ ਦੁੱਧ।
ਹਾਂ, ਠੰਡਾ ਉਹ ਗਰਮ ਜ਼ਿਆਦਾ, ਥੋੜਾ ਜਿਹਾ ਜ਼ਿਆਦਾ ਗਰਮ ਹੋ ਗਿਆ।
ਪਾਣੀ ਪਾਉਣਾ ਇਹਦੇ ਵਿੱਚ ਤੇ ਪਾਣੀ ਵੀ ਤਾਂ ਪਾਣਾ ਹੈ ਸਾਰਾ।
ਪਾ ਲਿਆ, ਪਾ ਲਿਆ, ਪਾ ਲਿਆ। ਜ਼ਿਆਦਾ ਗਰਮ ਹੋ ਗਿਆ, ਕੋਈ ਨਹੀਂ, ਪਿਆ ਰਹਿਣ ਦੋ ਥੋੜਾ ਜਿਹਾ।
ਲੋ ਜੀ, ਕੰਮ ਦੇਖ ਲਓ ਰਾਖੀ ਦੇ ਨੇ। ਦੁੱਧ ਕਰਤਾ ਜ਼ਿਆਦਾ ਗਰਮ, ਭੁੱਲ ਗਈ ਇਹ, ਨਾਲ ਤਾਂ ਗੈਸ ਮੱਚ ਗਿਆ। ਮੰਮੀ ਇਹਨੇ ਗੈਸ ਮਚਾਤਾ, ਦੇਖੋ ਤੁਸੀਂ, ਪਾਣੀ ਗਰਮ ਕਰਤਾ ਇਹਨੇ ਜ਼ਿਆਦਾ। ਲੋ ਜੀ, ਦੁੱਧ ਵਾਲਾ ਆ ਗਿਆ, ਦੁੱਧ ਪਵਾ ਲਿਆ ਜੀ। ਲਿਆ ਪਤੀਲਾ ਦੇ, ਦੁੱਧ ਪਵਾ ਕੇ ਲੈ ਕੇ ਆਈਏ। ਇਹ ਪਤੀਲਾ ਛੋਟਾ ਦਿੱਤਾ ਤੈਨੇ, ਤੁਸੀਂ ਪਵਾ ਲਓ। ਆਹੋ ਓਏ ਆ ਗਏ ਓਏ, ਅਸੀਂ ਬੋਲੇ ਨਹੀਂ ਹੈਗੇ, ਇੱਕ ਵਾਰ ਸੁਣ ਜਾਂਦਾ। ਹਾਂ, ਸਿੱਧਾ ਟੱਪ ਚੱਲਿਆ ਸੀਗਾ, ਫੋਨ ਮਾਰ ਕੇ ਬੁਲਾਇਆ ਤੈਨੂੰ ਵਾਪਸ। ਆਏ ਨਾ ਕਰਿਆ ਕਰ। Thank you. ਡੇਢ ਕਿਲੋ ਦੁੱਧ ਲੈ ਲਿਆ।
ਭੱਜਿਆ ਈ। ਇਧਰੋਂ ਦੀ ਬਣਾ
ਆ ਸੀਗਾ
ਹੈ।
ਸਾਰਿਆਂ ਨੂੰ ਪਿਆਣਾ ਪੈਂਦਾ ਨਾ ਇਕੱਲੇ ਇਕੱਲੇ ਕਰਕੇ।
ਹਾਂ,
ਭਾਂਡਾ ਵੱਡਾ ਹੈ ਨਹੀਂ ਇੱਥੇ, ਵੱਡਾ ਪਿਆ ਤੇ ਭਾਂਡਾ ਸਾਹਮਣੇ
ਇਹਨਾਂ ਦਾ ਲੈ ਲੈਣਾ ਸੀਗਾ, ਇਹਨਾਂ ਦਾ ਲੈ ਲੈਣਾ ਸੀਗਾ।
ਹੈ।
ਚੱਲ ਪਈ ਇੱਕ ਇੱਕ ਨੂੰ ਪਿਆ ਦੇ। ਪੀ ਤਾਂ ਲੈਣ ਦੇਣਾ ਸੀ ਮੂੰਹ ਤਾਂ ਹਲੇ ਜੀਭ ਤਾਂ ਵੱਜੀ ਨਹੀਂ ਉਹਦੀ।
ਵੱਜ ਗਈ ਮੰਮੀ ਜੀ ਦਾ ਸਾਰਾ ਲਿਬੜਿਆ ਪਿਆ, ਦੇਖੋ ਆਹ ਕਿਵੇਂ ਲੜੀ ਜਾਂਦਾ ਜੀ। ਬਾਬਾ ਛੱਡ ਦੇ ਅੱਲਾ ਓਏ ਗਿਆ ਕੰਬੀ ਜਾਂਦਾ।
ਲੱਗੇ ਪਿਆ।
ਅੱਛਾ, ਬ੍ਰੈਡ ਪਾ ਦੋ, ਆਪਾਂ ਖਾ ਲੈਣਗੇ।
ਬੜਾ ਚੂੰ ਚੂੰ ਕਰਦੇ ਆ ਰਾਤ ਨੂੰ।
ਅੱਛਾ ਜੀ।
ਹਾਂ ਹੈ ਹਾਂ,
ਇੱਕ ਤਾਂ ਤੇ ਉਹ ਹੈ ਨੀ ਨਾ, ਠੰਡ ਲੱਗਦੀ ਹੋਣੀ ਵਿਚਾਰਿਆਂ ਨੂੰ।
ਹਾਂ ਤੂੰ ਬਣਾ ਮੂਲੀ ਵਾਲੇ ਪਰੌਂਠੇ, ਕੋਈ ਗੱਲ ਨਹੀਂ, ਮੈਂ ਟਮਾਟਰ ਲਿਆਉਣਾ ਜਾ ਕੇ, ਤੜਕਾ ਲਾਣਾ ਸਾਗ ਨੂੰ।
ਹੋਰ ਕੀ ਲੈ ਕੇ ਆਉਣਾ ਹੁਣ? ਹੋਰ ਵੀ ਦੱਸ ਦੇ ਕੀ ਲੈ ਕੇ।
ਲਸਣ ਨਹੀਂ ਹੈਗਾ।
ਲਸਣ
ਫਿਰ ਤਾਂ ਸਾਰਾ ਕੁਛ ਹੀ ਪਿਆ ਰੱਖੀ, ਫਿਰ ਤਾਂ ਸ਼ਾਮ ਨੂੰ ਹੀ ਲਿਆਈਓ।
ਦੋ ਤਾਂ ਚੀਜ਼ਾਂ ਮੰਮੀ, ਟਮਾਟਰ ਤੇ ਲਸਣ ਹੁਣ ਮੈਂ ਲਿਆਉਣਾ।
ਪਿਆਜ਼ ਵੀ ਹੈ ਨਹੀਂ,
ਇਹ ਤਾਂ ਮੈਨੂੰ ਕਹਿੰਦੀ ਗੱਲ ਟਮਾਟਰ ਲੈ ਕੇ ਆਣੇ ਆ।
ਕਿ ਹੁਣ ਇਹਦੇ ਵਾਸਤੇ ਕਹਿੰਦੇ ਹਨ।
ਪਿਆਜ਼ ਵੀ ਨਹੀਂ।
ਕੋਈ ਨਹੀਂ, ਫਿਰ ਆਪਾਂ ਸ਼ਾਮ ਨੂੰ ਸਬਜ਼ੀ ਲਿਆਵਾਂਗੇ ਜਾ ਕੇ, ਤੂੰ ਨਾਲ ਚੱਲ ਪਈ ਸ਼ਾਮ ਨੂੰ।
ਮੈਂ ਤਾਂ ਹੀ ਕਹਿੰਦੀ ਹਾਂ, ਤਾਂ ਹੀ ਕਿਹਾ ਸੀ ਸ਼ਾਮ ਨੂੰ ਸਬਜ਼ੀ ਲਿਆਇਓ, ਹੁਣ ਮੂਲੀ ਵਾਲੇ ਪਰੌਂਠੇ ਖਾ ਲਓ।
ਸਹੀ ਗੱਲ ਹੈ, ਕੱਲ ਨੂੰ ਲਾ- ਸ਼ਾਮ ਨੂੰ ਲਾਣੀ ਤੜਕਾ ਇਹਨੂੰ,
ਹਾਂ, ਸ਼ਾਮ ਨੂੰ ਲਾ ਲਿਓ, ਮੈਂ ਤਾਂ ਇੱਕ ਵਾਰੀ ਵੀ
ਠੀਕ ਹੈ। ਹੋਰ ਮੂਲੀ ਵਾਲੇ ਪਰੌਂਠੇ ਖਵਾ ਦੇ ਹੁਣ ਤੂੰ।
ਰੋਟੀ ਦਾ ਸਵਾਦ ਬਣਨੀ ਸੀ ਦੂਜੀ ਰੋਟੀ।
ਰੱਖੀ ਮੂਲੀ ਵਾਲੇ ਪਰੌਂਠੇ ਬਹੁਤ ਸਵਾਦ ਬਣੇ ਸੀ ਯਾਰ, ਮਜ਼ਾ ਆ ਗਿਆ ਖਾ ਕੇ ਗਾਈਸ। ਮੈਂ ਤਾਂ ਖਾ ਲਏ, ਰਾਖੀ ਹੁਣ ਖਾ ਰਹੀ ਹੈ। ਅਲਟੀਮੇਟ ਬਣੇ ਅੱਜ ਮੂਲੀ ਵਾਲੇ ਪਰੌਂਠੇ, ਸੌਫਟ ਸੌਫਟ ਨਾਲੇ ਵਧੀਆ ਨੂਣ ਮਿਰਚ ਘੈਂਟ, ਅਲਟੀਮੇਟ ਸਵਾਦ।
ਮੈਂ ਤਾਂ ਪਹਿਲੀ ਨਹੀਂ ਸਵਾਦ ਲੱਗੀ, ਦੂਜੀ ਸਵਾਦ ਲੱਗੀ ਰੋਟੀ, ਪਹਿਲੀ ਤਾਂ ਮੈਨੂੰ ਕੌੜੀ ਲੱਗੀ।
ਅੱਛਾ ਫਿਰ ਪਹਿਲੇ ਮੰਮੀ ਫਿਰ ਬਿਨਾਂ ਚੋਪੜੀ ਸੀਗੀ, ਫਿਰ ਦੂਜੀ ਤੇ ਮੈਂ ਹਲਕਾ ਜਿਹਾ ਜਮਾ ਹੀ ਜਮਾ ਮਾੜਾ ਜਿਹਾ ਘਿਓ ਲਾਤਾ ਮੈਂ, ਤਾਂ ਤੁਹਾਨੂੰ ਵਧੀਆ ਲੱਗੀ ਉਹ।
ਕੱਪੜੇ ਵੀ ਉਹ ਵੀ ਲਾਇਆ ਸੀ ਉਹ।
ਹਾਲੇ ਤੁਸੀਂ ਘਿਓ ਖਾਣਾ ਨਹੀਂ ਨਾ, ਕੋਈ ਗੱਲ ਨਹੀਂ, ਹੋਰ ਪੰਦਰਾਂ ਵੀਹ ਦਿਨ ਟੱਪਣ ਦਾ ਫਿਰ ਹੌਲੀ ਹੌਲੀ ਹਲਕਾ ਹਲਕਾ ਥੋੜ੍ਹਾ ਥੋੜ੍ਹਾ ਖਾਣ ਲੱਗ ਜਾਓ, ਠੀਕ ਹੈ? ਹਾਂ
ਦਿੰਦੇ ਨਹੀਂ ਜਾਣੀ ਕਿ ਤੁਸੀਂ।
ਨਾ ਦਿੰਦੇ ਨਹੀਂ ਅਸੀਂ ਤੁਹਾਨੂੰ।
ਅਸੀਂ ਤਾਂ ਦੇ ਦਾਂਗੇ, ਫਿਰ ਦੇਖ ਲਓ ਤੁਸੀਂ ਔਖੇ ਹੋਗੇ।
ਹਾਂ ਤੁਸੀਂ ਔਖੇ ਹੋਣਾ ਐਵੇਂ ਕਾਹਦੇ ਵਾਸਤੇ ਮੰਮੀ, ਸਰੀਰ ਪਹਿਲਾਂ, ਜੇ ਸਰੀਰ ਹੈ ਤਾਂ ਸਭ ਕੁਝ ਹੈ, ਠੀਕ ਹੈ?
ਹੈਂ, ਉਹੀ ਤਾਂ ਹੈ ਬਾਈ, ਸਰੀਰ ਸਭ ਤੋਂ ਪਹਿਲਾਂ।
ਹਾਂ
ਆਪਾਂ ਮੰਗਿਆ ਵੀ ਨਹੀਂ ਤੁਹਾਡੇ ਤੋਂ, ਤੁਸੀਂ ਆਪੇ ਲਾ ਕੇ ਦਿੱਤਾ ਵੀ ਕੋਈ ਨਹੀਂ ਮੈਨੂੰ, ਮੈਂ ਮੰਗਿਆ ਤਾਂ ਨਹੀਂ ਨਾ।
ਹਾਂ ਸਹੀ ਗੱਲ ਹੈ, ਸਹੀ ਗੱਲ ਹੈ। ਪੌਣੇ ਬਾਰਾਂ ਹੋ ਗਏ ਗਾਇਸ। ਹੁਣ ਆਪਾਂ ਅੱਜ ਕੀ ਕਰਾਂਗੇ?
ਵੀਡੀਓ ਸ਼ੂਟ
ਅੱਜ ਗਾਇਸ ਫੇਰ ਅਸੀਂ ਵੀਡੀਓ ਸ਼ੂਟ ਕਰ ਰਹੇ ਹਾਂ, ਇੱਕ ਹੋਰ ਨਵੀਂ ਤਿਆਰ ਕਰ ਰਹੇ ਹਾਂ, ਇੱਕ ਹੋਰ ਨਵੀਂ ਅਸੀਂ ਤਿਆਰ ਕਰ ਰਹੇ ਹਾਂ ਅੱਜ ਮੂਵੀ।
ਇੱਕ ਹੋਰ ਨਵੀਂ।
ਤੇ ਇੱਕ ਗਾਇਸ ਤੁਹਾਨੂੰ ਹੁਣ ਨਾ ਅਸੀਂ ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀਆਂ ਆਪਾਂ ਹੁਣ ਮੂਵੀਆਂ ਪਾਇਆ ਕਰਾਂਗੇ, ਸਾਡੀ ਸ਼ਾਰਟ ਮੂਵੀ ਆਇਆ ਕਰੂਗੀ, ਉਹ ਤੁਹਾਨੂੰ ਮਿਲਿਆ ਕਰੂਗੀ ਮੰਗਲਵਾਰ ਤੇ ਆਪਣਾ ਸ਼ਨੀਵਾਰ, ਠੀਕ ਹੈ? ਮੰਗਲ ਦਾ ਬੁੱਧ ਹੋ ਸਕਦਾ, ਸ਼ਨੀ ਦਾ ਐਤ ਹੋ ਸਕਦਾ, ਠੀਕ ਹੈ ਜੀ। ਤੇ ਆਇਆ ਕਰੂਗੀ ਆਪਣੇ ਉਹੀ ਟਾਈਮ ਤੇ ਸਵੇਰੇ ਅੱਠ ਵਜੇ। ਕੀ ਕਹਿ ਰਹੇ ਹੋ ਤੁਸੀਂ?
ਕੁਝ ਨਹੀਂ ਕਹਿ ਰਹੀ।
ਹਾਂ, ਸਵੇਰੇ ਅੱਠ ਵਜੇ ਤੁਹਾਨੂੰ ਮਿਲਿਆ ਕਰੂਗੀ। ਤੇ ਜਿੱਦੇ ਸਾਡੀ ਸਟੋਰੀ ਆਇਆ ਕਰੂਗੀ, ਸ਼ਾਰਟ ਮੂਵੀ ਆਇਆ ਕਰੂਗੀ, ਉਹਦੇ ਸਾਡਾ ਬਲੌਗ ਨਹੀਂ ਆਇਆ ਕਰੂਗਾ ਗਾਇਸ, ਠੀਕ ਹੈ ਜੀ। ਉਹਦੇ ਬਲੌਗ ਮਿਸ ਹੋਇਆ ਕਰੂਗਾ ਤੇ ਉਸ ਤੋਂ ਅਗਲੇ ਦਿਨ ਦੋ ਦਿਨਾਂ ਦਾ ਇਕੱਠਾ ਬਲੌਗ ਅਸੀਂ ਨਾਲ ਪਾਇਆ ਕਰਾਂਗੇ, ਜੋ ਵੀ ਦਿਨ ਦੀ ਐਕਟੀਵਿਟੀ ਹੋਊਗੀ, ਕਿਉਂਕਿ ਮੂਵੀ ਬਣਾਉਣ ਲੱਗੀ ਬਹੁਤ ਟਾਈਮ ਲੱਗ ਜਾਂਦਾ ਗਾਇਸ, ਸਾਰਾ ਦਿਨ ਮੂਵੀ ਖਾ ਜਾਂਦੀ ਹੈ ਤੇ ਫਿਰ ਬਲੌਗ ਦੇ ਵਿੱਚ ਕੁਝ ਬਚਦਾ ਨਹੀਂਗਾ, ਅਸੀਂ ਮੂਵੀ 'ਚ ਲੱਗੇ ਰਹਿੰਦੇ ਹਾਂ ਤਾਂ ਕਰਕੇ, ਠੀਕ ਹੈ ਗਾਇਸ। ਤੇ ਹੁਣ ਆਪਾਂ ਕਰਦੇ ਇੱਕ ਮੂਵੀ ਦਾ ਸ਼ੂਟ, ਤੇ ਸ਼ਨੀਵਾਰ ਨੂੰ ਤੁਹਾਨੂੰ ਸਵੇਰੇ ਅੱਠ ਵਜੇ ਸਾਡੀ ਇੱਕ ਅਪਕਮਿੰਗ ਮੂਵੀ ਜਿਹੜੀ ਆ ਰਹੀ ਹੈ ਉਸ ਨੂੰ ਜ਼ਰੂਰ ਦੇਖਿਓ। ਉਹਦਾ ਟਾਈਟਲ ਤੁਹਾਨੂੰ ਦੱਸ ਦਿੰਦੇ ਹਾਂ ਆਪਾਂ, ਟਾਈਟਲ ਆਪਾਂ ਦੱਸਣਾ ਹੀ ਪੈਣਾ ਅੱਜ, ਹਨਾ, ਕਿਉਂਕਿ ਅੱਜ ਹੈਗਾ ਵੀਰਵਾਰ ਤੇ ਕੱਲ ਬਲੌਗ ਪੈ ਜਾਣਾ, ਪਰਸੋਂ ਮੂਵੀ ਪੈਣੀ ਹੈ ਨਾ। ਹਾਂਜੀ, ਤੇ ਉਹਦਾ ਟਾਈਟਲ ਹੈਗਾ ਜੀ ਸੱਸ ਦੀ ਕੰਜੂਸੀ, ਠੀਕ ਹੈ ਜੀ। ਉਹਦਾ ਟਾਈਟਲ ਇਹ ਹੈ ਸੱਸ ਦੀ ਕੰਜੂਸੀ, ਠੀਕ ਹੈ। ਉਹ ਦੇਖਿਓ ਸਵੇਰੇ ਅੱਠ ਵਜੇ ਤੁਹਾਨੂੰ ਮਿਲੂਗੀ ਸ਼ਨੀਵਾਰ ਨੂੰ ਸਵੇਰੇ ਅੱਠ ਵਜੇ, ਜ਼ਰੂਰ ਦੇਖਿਓ ਤੇ ਉਹਨੂੰ ਪਿਆਰ ਦਿਓ, ਜਿਵੇਂ ਕਿ ਘਰ ਪੱਟੂ ਨੂੰਹ ਨੂੰ ਪਿਆਰ ਦਿੱਤਾ ਸੀਗਾ, ਬਾਕੀ ਸਾਡੀ ਸ਼ਾਰਟ ਮੂਵੀ ਨੂੰ ਪਿਆਰ ਦਿੱਤਾ।
ਨਹੀਂ ਘਰ ਪੱਟੂ ਫੋਨ।
ਹਾਂ, ਘਰ ਪੁੱਟਣ ਨੂੰ ਦਾ ਫੋਨ, ਸੌਰੀ ਉਹੀ ਹੋ ਗਿਆ, ਘਰ ਪੁੱਟੂ, ਹਾਂ ਘਰ ਪੁੱਟਣ ਨੂੰ ਦਾ ਫੋਨ।
ਨੋ ਦਾ ਘਰ ਪੱਟੂ ਫੋਨ। ਘਰ ਪੱਟੂ ਨੂੰ।
ਚੱਲ ਕੋਈ ਗੱਲ ਨਹੀਂ, ਕਦੇ ਕਦੇ ਜਜ਼ਬਾਤ ਬਾਹਰ ਆ ਜਾਂਦੇ ਬਾਹਲੇ, ਫਿਰ ਤਾਰੀ ਕੰਟਰੋਲ ਨਹੀਂ ਰੱਖ ਪਾਉਂਦਾ ਜਜ਼ਬਾਤਾਂ ਤੇ, ਸਮਝਿਆ ਕਰ। ਤੇ ਠੀਕ ਹੈ ਗਾਇਸ, ਹੁਣ ਆਪਾਂ ਕਰਦੇ ਹਾਂ ਮੂਵੀ ਸ਼ੂਟ ਤੇ ਮੂਵੀ ਨੂੰ ਹੁਣ ਕਰ ਰਹੇ ਆਪਾਂ, ਬਸ ਰੈਡੀ ਹੋ ਚੁੱਕੇ ਹਾਂ, ਬਾਰਾਂ ਵੱਜ ਗਏ ਤੇ ਹੋ ਜਾਵਾਂਗੇ ਫ੍ਰੀ ਚਾਰ ਪੰਜ ਵਜੇ ਤੱਕ ਤੇ ਹੁਣ ਮੂਵੀ ਸ਼ੂਟ ਕਰਦੇ ਆਪਾਂ। ਗਾਇਸ ਟਾਈਮ ਹੋ ਗਿਆ ਜੀ ਆਪਣਾ ਪੌਣੇ ਪੰਜ ਤੇ ਹੁਣ ਪੀ ਰਹੇ ਅਸੀਂ ਚਾਹ। ਆ ਛੋਟਾ ਕੱਪ ਮੰਮੀ ਦਾ, ਸਟੀਲ ਵਾਲਾ ਮੇਰਾ, ਉਹ ਰਾਖੀ ਦਾ, ਨਾਲ ਸਾਰੇ ਪਕੌੜੀਆਂ, ਨਾਲ ਮੱਠੀ ਤੇ ਇਹਦੇ ਵਿੱਚ ਵੀ ਮੱਠੀ। ਹਨਾ ਮੰਮੀ?
ਹੂੰ।
ਹਨਾ ਰਾਖੀ? ਚਲੋ ਖਾਂਦੇ ਆ ਫਿਰ ਅਸੀਂ, ਖਾ ਕੇ ਫਿਰ ਆਪਾਂ ਜਾਣਾ, ਉਹ ਸਬਜ਼ੀ ਲੈ ਕੇ ਆਉਣੀ ਆ, ਫਿਰ ਸਬਜ਼ੀ ਲੈ ਚੱਲਦੇ ਆ। ਠੀਕ ਹੈ, ਚੀਟਿੰਗ ਨਹੀਂ ਕਰਨੀ। ਹਾਂ ਗਾਇਸ, ਅੱਜ ਅਸੀਂ ਨਾ ਸ਼ਰਤ ਲਾਈ ਹੈ, ਅੱਜ ਨਾ ਵੇਟ ਮਸ਼ੀਨ ਲੈ ਕੇ ਆਂਦੀ ਹੈ, ਕਿਉਂਕਿ ਹੁਣ ਮੰਮੀ ਦੇ ਪਿੱਤੇ ਦਾ ਆਪਰੇਟ ਕਰਾਇਆ ਸੀ ਹਨਾ, ਤੇ ਮੰਮੀ ਦੇ ਖਾਣ ਪੀਣ ਤੇ ਕੰਟਰੋਲ ਹੈਗਾ ਤੇ ਮੰਮੀ ਸਾਨੂੰ ਪਤਾ ਲੱਗ ਰਿਹਾ ਅੱਗੇ ਨਾਲੋਂ ਮੰਮੀ ਦਾ weight ਕਾਫੀ ਰਿਡਿਊਸ ਹੋਇਆ। ਤੇ ਪਹਿਲਾਂ ਮੰਮੀ ਦਾ ਭਾਰ ਸੀ ਉਨਾਸੀ ਸੀਗਾ ਪਹਿਲਾਂ, ਉਨਾਸੀ ਸੀਗਾ ਮੰਮੀ ਦਾ ਭਾਰ ਪਹਿਲਾਂ, ਤੇ ਹੁਣ ਅਸੀਂ ਮੰਮੀ ਦਾ weight machine ਲੈ ਕੇ ਆਏ ਆ ਸੀਗੇ, ਚਲੋ ਜੀ weight ਕਰਦੇ ਆ। ਤੇ ਮੰਮੀ ਕਹਿੰਦੇ ਭਾਈ ਠੀਕ ਹੈ, ਫਿਰ ਜਿਹੜਾ ਬੰਦਾ ਹਾਰਿਆ ਫਿਰ ਉਹ ਕੱਲ ਸਮੋਸੇ ਖਵਾਊਗਾ, ਠੀਕ ਹੈ। ਵੀ ਸਭ ਨੇ ਆਈਡੀਆ ਲਾਇਆ। ਰਾਖੀ ਕਹਿੰਦੀ ਮੰਮੀ ਦਾ ਭਾਰ ਹੋਊਗਾ ਹੁਣ ਤਿਰਾਸੀ ਚੁਰਾਸੀ, ਠੀਕ ਹੈ। ਮੈਂ ਕਿਹਾ ਮੰਮੀ ਦਾ ਹੋਊਗਾ ਅੱਸੀ ਇਕਿਆਸੀ, ਮੰਮੀ ਕਹਿੰਦੇ ਮੇਰਾ ਭਾਰ ਅੱਸੀ ਹੋਊਗਾ, ਇੰਨਾ ਘਟਿਆ ਹੋਊਗਾ ਮੇਰਾ ਨੌ ਕਿਲੋ ਭਾਰ ਘਟ ਗਿਆ ਹੋਊਗਾ। ਤੇ ਹੁਣ ਉਹ ਦੇਖਦੇ ਆ ਕਿੰਨਾ ਭਾਰ ਆ ਮੰਮੀ ਦਾ। ਤੇ ਰਾਖੀ ਆ ਜਾਂਦੀ ਹੈ, ਬਸ ਰਾਖੀ ਰਸੋਈ 'ਚ ਮਾੜਾ ਜਿਹਾ ਭਾਂਡੇ ਮਾਂਜੀ ਜਾਂਦੀ ਹੈ, ਫਿਰ ਤੁਹਾਨੂੰ ਵੀ ਦਿਖਾਉਂਦੇ ਹੈਗਾ, ਠੀਕ ਹੈ, ਕਿ ਕੌਣ ਜਿੱਤਿਆ ਕੌਣ ਹਾਰਿਆ, ਠੀਕ ਹੈ। ਅੱਜ ਲੱਗੀ ਹੈ ਸਾਡੇ ਘਰੇ ਬੈਠ, ਠੀਕ ਹੈ ਜੀ, ਹਾਂ ਭਾਰ ਤੋਲਣ ਦੀ, ਠੀਕ ਹੈ। ਆਂਦੀ ਹੈ ਰਾਖੀ, ਫਿਰ ਤੋਲਦੇ ਆ। ਚੜਨ ਦਿੱਤਾ ਮੰਮੀ ਨੂੰ, ਮੈਂ ਕਿਹਾ ਨਾ ਹਾਲੇ ਚੜਨਾ ਨਹੀਂ, ਮੈਂ ਕਿਹਾ ਤੁਸੀਂ ਵੇਟ ਮਸ਼ੀਨ ਤੇ ਰਾਖੀ ਨੂੰ ਆਉਣ ਦੋ ਪਹਿਲਾਂ, ਫਿਰ ਆਪਾਂ ਕਰਾਂਗੇ।
ਵੀ ਦੋ ਕਿਲੋ ਦਾ ਪਾਇਆ ਹੋਇਆ ਘੱਟ
ਸੋ ਗਾਇਸ ਹੁਣ ਦੇਖਦੇ ਆ ਆਪਾਂ, ਲੈ ਸੂਟ ਸਾਟ ਦੋ ਕਿਲੋ ਦਾ ਕੋਈ ਨਹੀਂ, ਕੋਈ ਨਹੀਂ, ਦੋ ਕਿਲੋ ਆਪਾਂ ਘਟਾ ਦਾਂਗੇ ਵਿੱਚੋਂ, ਠੀਕ ਹੈ।
ਕਿਲੋ ਘਟਾ ਦਾਂਗੇ ਵੱਧ ਤੋਂ ਵੱਧ, ਦੋ ਕਿਲੋ ਨਹੀਂ ਮੰਮੀ, ਸੂਟ ਵੀ ਰੱਖ ਕੇ ਦੇਖ
ਨਾ ਕਿਲੋ, ਦੋ ਕਿਲੋ।
ਹਾਂ ਕਿਲੋ ਦਾ ਸੂਟ ਹੋਊਗਾ ਵੱਧ ਤੋਂ ਵੱਧ।
ਲਾਂਗੇ। ਅੱਜ ਮਸ਼ੀਨ ਆਪਣੇ ਕੋਲ ਹੀ ਹੈ ਤੇ ਆਪਾਂ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਪਹਿਲਾਂ ਜ਼ੀਰੋ ਹੋ ਗਿਆ।
ਹਾਂ
ਹੁਣ ਹੁਣ
ਹਾਂਜੀ ਰੋ ਆ ਗਈ, ਚਲੋ ਤੁਰੋ ਹੁਣ, ਚੜੋ।
ਆਪਾਂ ਸੂਟ ਵੀ ਬਾਅਦ ਚੋਂ ਦੇਖ ਕੇ ਰੱਖਾਂਗੇ। ਕਿਉਂ ਮੈंने ਕਿਹਾ ਸੀ ਨਾ
ਤੇਰੇ ਤਿਰਾਸੀ ਚੁਰਾਸੀ ਗਿਆ ਸੀ, ਮੈਂ ਅੱਸੀ ਇਕਿਆਸੀ ਗਿਆ ਸੀ।
ਪਹਿਲਾਂ ਮੈਂ ਬਿਆਸੀ ਦੇ ਚੁਰਾਸੀ ਦੇ ਵਿੱਚ ਕਿਹਾ ਸੀ।
ਹਾਂ ਬਸ ਫਿਰ ਮੇਰਾ ਸਹੀ ਹੈ, ਫਿਰ ਬਿਆਸੀ ਸੱਤ ਸੌ ਹੈ, ਕਿਲੋ ਦਾ ਸੂਟ ਘਟ ਗਿਆ, ਇਕਿਆਸੀ ਸੱਤ ਸੌ ਰਹਿ ਗਿਆ।
ਹੁਣ ਹਾਂ
ਅੱਸੀ ਇਕਿਆਸੀ ਮੈਂ ਕਿਹਾ ਸੀ, ਮੈਂ ਜਿੱਤ ਗਿਆ।
ਇਹ ਵੀ ਇਹ ਵੀ ਦੇਖ ਇਹ ਵੀ ਦੇਖ ਲਿਓ, ਸੂਟ ਰੱਖ ਕੇ ਦੇਖਾਂਗੇ ਰਾਤ ਨੂੰ। ਹੁਣ
ਅੱਠ ਸਤਾਈ ਹੈ ਕਿੰਨੇ ਦਾ?
ਮੰਮੀ ਇੱਕ ਸਕਿੰਟ, ਇੱਕ ਸਕਿੰਟ, ਰਾਤ ਨੂੰ ਤੁਸੀਂ ਸੂਟ ਚੇਂਜ ਕਰੋਗੇ ਨਾ, ਮਸ਼ੀਨ ਇੱਥੇ ਹੀ ਹੈ ਆਪਣੇ ਕੋਲੇ,
ਬਿਆਸੀ ਸੱਤ ਸੌ ਹੈ।
ਹਾਂ
ਠੀਕ ਹੈ। ਰੋਟੀ ਖਾਣ ਤੋਂ ਪਹਿਲਾਂ ਸੂਟ ਚੇਂਜ ਕਰਨਾ ਤੇ ਆਪਾਂ ਫਿਰ ਚੈੱਕ ਕਰਾਂਗੇ, ਠੀਕ ਹੈ, ਕਿੰਨਾ।
ਹਾਂ,
ਹੁਣ ਇੱਥੇ ਸ਼ੋਅ ਕਰੀ ਜਾਂਦਾ, ਬੰਦ ਹੀ ਹੋ ਗਿਆ ਤਾਂ ਦੁਬਾਰਾ ਉਤਰੋ।
ਉਤਰੋ ਇੱਕ ਵਾਰ ਨੀਚੇ।
ਜਰਾਬਾਂ ਵੀ ਪਾਈਆਂ ਹੋਈਆਂ। ਹੁਣ
ਲੈ ਮੰਮੀ, ਐ ਤਾਂ ਹੁਣ ਉਸ ਦਾ ਭਾਰ ਆਇਆ।
ਐ ਐਨਕ ਪਈ ਵੀ ਜਾਂਦਾ, ਹੁਣ ਆਈ ਜਾਂਦਾ ਤੁਹਾਡਾ ਬਿਆਸੀ ਸੱਤ ਸੌ ਆਈ ਜਾਂਦਾ, ਬਿਆਸੀ ਸੱਤ ਸੌ ਆਈ ਜਾਂਦਾ।
ਬਿਆਸੀ ਸੱਤ ਸੌ ਆਈ ਜਾਂਦਾ,
ਹੁਣ ਆਪਾਂ ਚੈੱਕ ਕਰਾਂਗੇ, ਠੀਕ ਹੈ ਫਿਰ, ਠੀਕ ਹੈ।
ਸਾਢੇ ਬਿਆਸੀ ਕਿਲੋ ਦੇ
ਹੂੰ ਦੋ ਕਿਲੋ ਦਾ ਭਾਰ ਲਾਜ਼ਮੀ ਹੈ ਇਹਦਾ।
ਮਸ਼ੀਨ ਇੱਥੇ ਹੀ ਹੈ, ਠੀਕ ਹੈ।
ਦੋ ਕਿਲੋ ਨਹੀਂ
ਹੂੰ ਉਹ ਤੁਸੀਂ ਅੱਗੇ ਨਾਲੋਂ ਮਾੜੇ ਜਿਹੇ ਮੋਟੇ ਹੋ ਗਏ ਨੇ, ਵਿੱਚ ਵਾਲੇ ਪਤਲੇ ਹੋ ਗਏ ਤੁਸੀਂ, ਹੁਣ ਫਿਰ ਮੋਟੇ ਹੋ ਗਏ। ਹੁਣ ਤੁਸੀਂ ਖਾਣ ਪੀਣ ਖੁੱਲ ਗਿਆ।
ਪਹਿਲਾਂ ਮੈਂ ਕਿਹਾ ਸੀ ਬਿਆਸੀ ਤੋਂ ਚੁਰਾਸੀ ਦੇ ਵਿੱਚ, ਫਿਰ ਤੁਸੀਂ ਕਿਹਾ ਨਹੀਂ ਦੋ ਦਸ, ਫਿਰ ਮੈਂ ਕਿਹਾ ਤਿਰਾਸੀ ਤੇ ਚੁਰਾਸੀ।
ਫਿਰ ਤੂੰ ਹਾਂ, ਮੈਂ ਅੱਸੀ ਕਿ ਅੱਸੀ ਕਿਹਾ ਸੀ, ਤੁਸੀਂ ਅੱਸੀ ਗਏ, ਤੁਸੀਂ ਤਾਂ ਮੈਂ ਵੀ ਨੇੜੇ ਤੇੜੇ ਵੀ ਆਣੀ, ਤੁਸੀਂ ਹਾਰ ਗਏ।
ਅੱਸੀ ਅੱਸੀ ਹੀ ਹੋਊ, ਤੂੰ ਰਾਤ ਨੂੰ ਦੇਖ ਅੱਸੀ ਹੀ ਹੋਊ।
ਤਾਂ ਦੇਖਿਓ, ਹਾਂ ਆ ਜਿਓ ਤੁਸੀਂ, ਸਮੋਸੇ ਮੰਮੀ ਖਵਾਣਗੇ।
ਮੰਮੀ ਇਹ ਗੱਲ ਆਪਾਂ ਹੁਣੇ ਹੀ ਕਰ ਸਕਦੇ।
ਉਹ ਸ਼ੋਲ ਜਿਹਾ ਲਿਆ ਚੱਕ ਕੇ, ਮੇਰਾ ਸ਼ੋਲ ਜਿਹਾ ਰੱਖ ਕੇ ਦੇਖੀ ਉਹ ਪਹਿਲਾਂ ਇਹਦੇ ਤੇ ਹੀ ਪਤਾ ਲੱਗ ਗਿਆ।
ਚੌਲ ਦਾ ਨਾਪ
ਓ ਯਾਰ ਸ਼ੋਲ ਦਾ ਭਾਰ ਥੋੜੀ ਆਣਾ ਮੰਮੀ ਇਹਦੇ ਵਿੱਚ।
ਉਹ ਕੋਈ ਨਹੀਂ, ਕੋਈ ਨਹੀਂ, ਆਊਗਾ ਆਊਗਾ ਕਿਉਂ ਨੀ।
ਖੜ ਜਾ ਖੜ ਜਾ ਖੜ ਜਾ।
ਉਹ ਮੰਮੀ ਇੰਨੇ ਕੁ ਭਾਰ ਨਹੀਂ ਚੱਕਦਾ ਹੁੰਦਾ ਮਾਤਾ ਇਹ, ਤੁਸੀਂ ਤਾਂ ਮਜ਼ਾਕ ਕਰੀ ਜਾਂਦੇ ਹੋ। ਲੈ ਇਹ ਥੋੜੀ ਚੱਕੂਗਾ ਸ਼ੋਲ ਦਾ ਭਾਰ ਰੱਖੇ, ਕਮਾਲ ਹੋਇਆ ਤੁਹਾਡੀ ਮੰਮੀ ਆ।
ਮੈਂ ਕਹਿੰਦੀ ਹਾਂ ਮੈਂ ਹੁਣੇ।
ਚੱਲੀਏ। ਸੋ ਗਾਇਸ ਅਬ ਸੌਰੀ ਹਿੰਦੀ ਚ ਹੋ ਗਿਆ ਸੀ ਮੈਂ। ਸੋ ਗਾਇਸ ਹੁਣ ਅਸੀਂ ਚੱਲੇ ਆਂ ਜੀ ਸਬਜ਼ੀ ਲੈਣ ਵਾਸਤੇ, ਸਬਜ਼ੀ ਲਿਆਈਏ ਕਿਉਂਕਿ ਫਿਰ ਸਾਗ ਨੂੰ ਤੜਕਾ ਵੀ ਲਾਉਣਾ, ਤਾਂ ਕਰਕੇ ਹੈ ਨਹੀਂ ਹੁਣ ਘਰੇ ਨਾ ਲਸਣਾ ਨਾ ਪਿਆਜ਼ ਨਾ ਟਮਾਟਰ, ਮੇਨ ਚੀਜ਼ ਹੈ ਹੀ ਨਹੀਂ। ਤੇ ਚੱਲਦੇ ਆ, ਮੈਂ ਤੇ ਰਾਖੀ ਚੱਲਦੇ ਆ, ਰਾਖੀ ਕਹਿੰਦੇ ਜੀ ਮੈਂ ਨਾਲ ਲੈ ਕੇ ਚੱਲੋ। ਸੋ ਆਪਾਂ ਚੱਲਦੇ ਆ ਹੁਣ ਆਪਣੇ ਇੱਥੋਂ ਮੰਡੀ ਜਾਣਾ ਆਪਾਂ, ਚੌਂਕ ਵਾਲੀ, ਬੜੀ ਦੂਰ ਨਹੀਂ ਜਾਣਾ, ਉੱਥੇ ਲੈ ਕੇ ਆਉਂਦੇ ਹਾਂ ਸਬਜ਼ੀ ਹਨਾ।
ਇੱਥੇ ਜਾਣਾ ਮੰਡੀ?
ਹੋਰ ਕਿੱਥੇ
ਉੱਥੇ ਹੀ ਜਾਣਾ ਹੈ, ਉੱਥੇ ਹੀ ਵੱਡੀ ਮੰਡੀ 'ਚ। ਹੂੰ ਹੂੰ
ਯਾਰ ਵੱਡੀ ਮੰਡੀ ਨੂੰ ਕੋਈ ਜਾ ਕੇ ਕਰਾਂਗੇ ਕੀ ਆਪਾਂ, ਸਬਜ਼ੀ ਕਿੰਨੀ ਕੁ ਲੈਣੀ ਆਪਾਂ?
ਸਾਰਾ ਕੁਝ ਹੀ ਲੈ ਕੇ ਆਣਾ।
ਗਾਇਸ ਆਪਾਂ ਗਏ ਨਹੀਂ ਗੇ ਵੱਡੀ ਮੰਡੀ, ਆਪਾਂ ਇੱਥੋਂ ਹੀ ਲੈ ਰਹੇ ਹਾਂ ਕਿਉਂਕਿ ਵੱਡੀ ਮੰਡੀ ਜਾਣ ਵਾਸਤੇ ਯਾਰ ਬੜਾ ਟਾਈਮ ਚਾਹੀਦਾ ਯਾਰ, ਬੜੀ ਦੂਰ ਪੈਂਦੀ ਆ ਉਹ। ਆਪਾਂ ਚੌਂਕ ਵਾਲੇ ਤੋਂ ਸਬਜ਼ੀ ਲੈ ਰਹੇ ਹਾਂ ਬਸ, ਆਹ ਰਾਈਟ ਵਾਲਾ ਲੈਣੀ ਇੱਥੋਂ ਹੀ ਲੈ ਲਾਂਗੇ, ਉੱਥੇ ਫੇਰ ਜਾਵਾਂਗੇ ਉਸ ਦਿਨ ਜਦੋਂ ਪੂਰੀ ਸਬਜ਼ੀ ਲੈਣੀ ਹੋਊਗੀ। ਹੁਣ ਲਈ ਜਾਂਦੇ ਆ ਸਬਜ਼ੀ, ਫਿਰ ਸਬਜ਼ੀ ਲੈ ਕੇ ਆਪਾਂ ਚੱਲਦੇ ਆ ਘਰੇ। ਇਹ ਕੀ ਕਰੀ ਜਾਂਦਾ ਓਏ,
ਕੱਦੂਕਸ
ਇਹ ਕੀ ਕਰਦਾ ਤੈਨੇ ਉੱਪਰ ਲਾਵਾ ਖਿਲਕਾ
ਇੱਕ ਦੋ ਦਾ ਲਾਤਾ।
ਨਹੀਂ, ਕੱਦੂਕਸ ਕਰਕੇ ਕਿਉਂ ਪਾਈ ਇਹਨਾਂ ਦੇ ਵਿੱਚ ਟਮਾਟਰ ਤੂੰ?
ਵੈਸੇ ਹੀ ਮੈਂ ਕਿਹਾ ਆਂਟੀ ਕੀ ਕਰੂੰਗਾ।
ਚਲੋ ਫਿਰ ਭਾਈ ਸਾਗ ਨੂੰ ਤੜਕਾ ਲਾ ਰਿਹਾ ਅੱਜ,
ਫੋਨ ਚਲਾ ਰਹੇ ਹਾਂ।
ਹੁਣ ਲਾਓ ਫਿਰ। ਅੱਜ ਠੰਡ ਹੋਈ ਪਈ ਹੈ ਨਾ, ਪਤਾ ਨੀ ਮੈਨੂੰ ਲੱਗੀ ਜਾਂਦੀ ਹੈ,
ਹੋਈ ਪਈ ਹੈ ਤੁਹਾਨੂੰ ਤੁਹਾਨੂੰ ਜ਼ਿਆਦਾ ਲੱਗੀ।
ਨੀਂਦ ਆਈ ਜਾਂਦੀ ਅੱਜ ਮੈਨੂੰ ਯਾਰ।
ਫਿਰ ਜਲਦੀ ਐਡੀਟਿੰਗ ਕਰਦੇ ਹੋ, ਸੋ ਜਿਓ।
ਵੈਸੇ ਵੀ ਇਦੋਂ ਬਾਅਦ ਆਪਾਂ ਖਾਣਾ ਹੀ ਖਾਣਾ ਹੋਣਾ, ਕੁਛ ਹੋਰ ਤਾਂ ਆਪਾਂ ਆਣਾ ਜਾਣਾ ਤਾਂ ਕਿਤੇ ਹੈ ਨਹੀਂ ਹਨਾ।
ਇੱਕ ਦੇਖਦੇ ਆਪਾਂ ਸ਼ਾਇਦ ਬੋਲੋ ਅਸੀਂ ਅੱਠ ਨੂੰ ਪਤਾ ਲੈ ਕੇ ਆਉਂਦੇ ਹਾਂ।
ਤੁਸੀਂ ਮੰਮੀ ਉਹ ਤੁਸੀਂ ਕੀ ਕਰੀ ਜਾਂਦੇ ਹੋ?
ਮੈਂ ਤਾਂ ਮਾੜੇ ਜਿਹੇ ਦੋ ਕੁ ਚੱਕਰ ਕੱਢਦੀ ਸੀ, ਨਾਲੇ ਮੈਂ ਕਿਹਾ ਥੋੜਾ ਜਿਹਾ ਪਾਠ ਹੋ ਜਾਂਦਾ
ਪਾਠ ਕਰੀ ਜਾਂਦੇ।
ਚਲੋ
ਉਦੋਂ।
ਰੋਟੀ ਚ ਕਿਹੜੀ ਰੋਟੀ ਖਾਏਗਾ ਅੱਜ?
ਮੱਕੀ ਦੀ ਰੋਟੀ ਸਾਗ ਉਧਰ ਵੀ ਫੜਾ ਕੇ ਆਣਾ ਕਿ ਵਿਸ਼ਨੂੰ ਦੇ ਹੱਥ ਭੇਜ ਦਾਂਗੇ, ਵਿਸ਼ਨੂੰ
ਵਿਸ਼ਨੂੰ ਦੇ ਹੱਥ ਭੇਜ ਦੀ, ਵਿਸ਼ਨੂੰ ਹੈਗਾ ਹੈਗਾ ਇੱਥੇ ਹੁਣ, ਹੋਰ ਵਿਸ਼ਨੂੰ ਦੇ ਦੀ।
ਡੱਬੇ 'ਚ ਪਾ ਕੇ ਲੈ ਜਾਊਗਾ।
ਗਾਇਸ, ਆ ਗਿਆ ਦੇਖੋ ਖਾਣਾ ਆਪਣਾ। ਹੁਣ ਆਪਾਂ ਖਾਣੇ ਆ ਸਾਗ ਤੇ ਮੱਕੀ ਦੀ ਰੋਟੀ। ਖਾ ਕੇ ਫਿਰ ਕਰਾਂਗੇ ਆਪਣੇ ਵਲੌਗ ਦੀ ਐਡੀਟਿੰਗ। ਓਨਾ ਚਿਰ ਦੇਖ ਰਹੇ ਪਹਿਲਾਂ ਟੀਵੀ, ਪਹਿਲਾਂ ਖਾ ਲਈਏ। ਡਿਨਰ ਵਗੈਰਾ ਹੋ ਚੁੱਕਿਆ ਤੇ ਟਾਈਮ ਹੋ ਚੁੱਕਿਆ ਸਾਢੇ ਨੌ ਤੇ ਅੱਜ ਆਪਾਂ ਕਰਦੇ ਆਪਣੇ ਵਲੌਗ ਦਾ ਇੱਥੇ ਐਂਡ। ਮਿਲਦੇ ਤੁਹਾਨੂੰ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਹੋਊਗਾ। ਗਾਇਸ, ਮੂਵੀ ਜ਼ਰੂਰ ਦੇਖਿਓ ਸ਼ਨੀਵਾਰ ਸਵੇਰੇ ਅੱਠ ਵਜੇ, ਠੀਕ ਹੈ ਜੀ। ਸਾਡੀ ਮੂਵੀ ਦਾ ਟਾਈਟਲ ਤੁਹਾਨੂੰ ਦੱਸਤਾ ਸੀਗਾ, ਸੱਸ ਦੀ ਕੰਜੂਸੀ, ਠੀਕ ਹੈ ਜੀ। ਜ਼ਰੂਰ ਦੇਖਿਓ ਤੇ ਉਹਨੂੰ ਪਿਆਰ ਦਿਓ ਵੱਧ ਤੋਂ ਵੱਧ, ਠੀਕ ਹੈ ਜੀ। ਮਿਲਦੇ ਆਂ ਨਈ ਵੀਡੀਓ ਦੇ ਨਾਲ। ਓਕੇ ਜੀ, bye bye, good night, take care, ਜੈ ਹਿੰਦ।